ਇੱਕ ਸਭ ਤੋਂ ਵ- ਵਧੀਆ ਚੀਜ਼ ਜਿਹੜੀ ਬਣਾਈ ਆ ਬਾਈ ਨੇ, ਆਹ ਫਰਸ਼ ਦੇ ਬਿਲਕੁਲ ਨਾਲ ਦੀ ਫਰਸ਼ ਲੱਗੀ ਆ ਖੁਰਲੀਆਂ ਵਾਲੀ, ਜਿੱਥੇ ਕਿ ਪੱਠੇ ਪੈ ਜਾਂਦੇ ਪਸ਼ੂਆਂ ਨੂੰ। ਸਿਰਫ ਚਾਰ ਕੁ ਇੰਚ ਉੱਚੀ ਹੈ ਨਾ ਇਹ?
ਇਹ ਬਸ ਛੇ ਇੰਚ ਉੱਚੀ ਹੈ ਜੀ।
ਇਹਦਾ ਕਾਰਨ ਕੀ ਆ ਰੱਖਣ ਦਾ? ਜਿਵੇਂ ਹੁਣ ਬੱਕਰੀਆਂ ਬੋਕਰੀਆਂ ਚਰਦੀਆਂ ਨੇ ਆਪਾਂ, ਉਹ ਥੱਲੋਂ ਖਾਂਦੀਆਂ ਗੀਆਂ ਮਾਂ।
ਜਾਨਵਰ ਦੀ। ਹਾਂਜੀ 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 ਹਾਂਜੀ। ਹਾਂ, ਥੱਲੋਂ ਇਹ ਜੇ ਆਪਾਂ ਸੋਚੀਏ ਜਿਵੇਂ ਆਪਣਾ ਪਹਿਲਾਂ ਜਾਨਵਰ ਨਹੀਂ ਸੀਗੇ ਜੀ, ਪਹਿਲਾਂ ਖੁੱਲ੍ਹੇ ਹੀ ਚਰਦੇ ਸੀਗੇ, ਉਹਦੇ ਮੁਤਾਬਕ ਜੀ ਅਕਸਰ ਉਹ ਵੀ ਥੱਲੋਂ ਹੀ ਚਰਦੇ ਸੀਗੇ, ਹਨਾ ਜੀ।
ਹੂੰ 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 ਕੁਦਰਤੀ ਤਰੀਕੇ ਨਾਲ ਹੀ ਬਣਾਤਾ ਸਿਸਟਮ ਇਹ ਵੀ ਆਪਣੇ ਲੋਕਾਂ ਨੇ ਉੱਚੀਆਂ ਖੁਰਲੀਆਂ ਕਰਤੀਆਂ।
ਹਾਂ, ਕੁਦਰਤੀ, ਹਾਂ, ਮੰਨ ਲਓ ਉਵੇਂ ਸਿਸਟਮ ਬਣਾਤਾ ਜੀ। ਹਾਂਜੀ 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 ਹਾਂਜੀ।
ਉਹਦੇ ਨਾਲ ਫਰਕ ਕੀ ਪੈਂਦਾ ਪਸ਼ੂ 'ਚ, ਇਹਦੇ 'ਚ ਖਾਂਦਾ ਜਦੋਂ ਪਸ਼ੂ?
ਉਹ ਇਹਦੇ ਨਾਲ ਮੰਨ ਲਓ ਇੱਕ ਤਾਂ ਮੇਨ ਤਾਂ ਡਾਕਟਰ ਸਾਹਿਬ ਇਹ ਆਂਦੇ ਵੀ ਲਾਰ ਨਹੀਂ ਅੰਦਰ ਜਾਂਦੀ ਜੀ, ਠੀਕ ਹੈ।
ਅੱਛਾ। ਹੂੰ
ਬਾਕੀ ਨੰਬਰ ਦੋ ਵੀ ਮੰਨ ਲਓ ਜਿਵੇਂ ਹੁਣ ਇਹ 'ਚ ਮੰਨ ਲਾ ਇਹ ਹੈਗਾ, ਜਿਹੜੇ ਮੰਨ ਲਾ ਪੱਠੇ ਆ, ਜਿਵੇਂ ਮੰਨ ਲਾ ਇੱਕ ਤਾਂ ਪੱਠੇ ਪਾਉਣੇ ਵੀ ਸੌਖੇ ਹੋ ਗਏ ਆਪਾਂ ਨੂੰ, ਹਨਾ।
ਹੂੰ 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 ਹੂੰ
ਤੇ ਬਾਕੀ ਜਿਹੜਾ ਕੁਦਰਤੀ ਤਰੀਕਾ ਇਹ ਆਪਾਂ ਵੀ ਉਹਨਾਂ ਦੇ ਮੁਤਾਬਕ ਹੀ ਅਪਣਾਇਆ, ਜਿਵੇਂ ਆਪਣੇ ਅਵਲ ਖਰਾਣੇ ਜਿਵੇਂ ਖੁਰਲੀਆਂ ਬਣਾਈਆਂ ਹੋਈਆਂ ਗਾ।
ਹੂੰ ਹੂੰ ਹੂੰ
ਹਾਂਜੀ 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 ਸਾਇ ਤਾਂ, ਹਾਂਜੀ ਹਾਂਜੀ, ਸਾਇ ਤਾਂ ਵੱਧਦਾ ਹੀ ਹੈ।
ਬਾਕੀ ਤੁਸੀਂ ਆਨੇ ਵੀ ਥੋੜਾ ਜਿਹਾ ਉਹ ਵੀ ਵੱਧਦਾ ਸਾਈਜ਼ ਜਦੋਂ ਜਾਨਵਰ ਨੀਵਾਂ ਹੋ ਕੇ ਖਾਂਦਾ ਹਨਾ। ਹਾਂ, ਪਸ਼ੂ ਕੱਦ ਕਾਠ ਚੰਗਾ ਹੁੰਦਾ।
ਮੰਨ ਲਾ ਮਤਲਬ ਹਾਂਜੀ, ਹਾਈਟ ਵਧੀਆ, ਮਤਲਬ ਬੋ ਜਿਹੜੀ ਰੀੜ੍ਹ ਦੀ ਹੱਡੀ ਸਹੀ ਰਹਿੰਦੀ ਜੀ ਇਹਨਾਂ ਦੀ ਜਾਨਵਰ ਦੀ।
ਹੂੰ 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 ਜਿਵੇਂ ਹੁਣ ਬੱਕਰੀਆਂ ਬੋਕਰੀਆਂ ਚਰਦੀਆਂ ਵੇਹਣੇ ਆਪਾਂ, ਉਹ ਥੱਲੋਂ ਖਾਂਦੀਆਂ।
ਹਾਂਜੀ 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 ਹਾਂਜੀ। ਹਾਂ।